ਲੈ ਘਰ ਤਾਂ ਮੈਨੂੰ ਆਹੀ ਲੱਗਦਾ ਕਬੀਰ ਜਿਹੜਾ ਇੰਨੇ ਦਿਨ ਹੋ ਗਏ ਕੰਜਰਾ ਮੁੜ ਕੇ ਨਹੀਂ ਆਇਆ, ਦਸ ਦਿਨ ਹੋ ਗਏ। ਬਾਬਾ ਲੰਡੇ ਚੜ ਕੇ ਘਰ ਆਹੀ ਆ?
ਹਾਂਜੀ। ਲੰਡਾ ਚੜਾ?
ਹਾਂ।
ਕਿਹੜਾ ਲੰਡਾ?
ਵੇ ਇੱਕ ਬੰਦਾ ਲੰਡਾ ਇੱਥੇ ਰਹਿੰਦਾ, ਉਹ ਘਰ ਇੱਥੇ ਦੱਸ ਪਈ ਆ ਮੈਨੂੰ।
ਅੱਛਾ ਠੀਕ ਹੈ, ਉਹ ਗੱਲਾਂ ਜੀਆਂ ਤਾਂ ਕਰਦਾ ਹੁੰਦਾ, ਕਹਿੰਦਾ ਇੱਕ ਠੇਲਾ ਪਾਇਆ।
ਹਾਂ।
ਠੀਕ ਹੈ, ਆਹੀ ਠੇਲਾ ਹੋਊਗਾ।
ਨਹੀਂ ਗੱਡੀਆਂ ਤਾਂ ਉਹਦੀਆਂ ਸਾਡੇ ਘਰੇ ਖੜੀਆਂ ਨੇ।
ਅੱਛਾ ਸੋਡੇ ਖੜੀਆਂ।
ਹਾਂ ਵੱਡੀ ਗੱਡੀ।
ਓਏ ਤਾਂ ਹੀ ਕਹਿੰਦਾ ਸੀ, ਕਹਿੰਦਾ ਇੱਕ ਠੇਲਾ ਹੋਰ ਲੈ ਲਿਆ, ਮੈਨੂੰ ਕੀ ਪਤਾ ਸੀ ਵੀ ਇਹੀ ਠੇਲਾ ਲੈਤਾ। ਓਏ ਆ ਜਾ ਸਹੁਰੀਏ, ਮੈਂ ਲੈ ਚੱਲਦਾ।
ਨਾ ਤੂੰ ਮੈਨੂੰ ਠੇਲਾ ਕਿਵੇਂ ਕਹਿਣਾ ਵੇ ਤੂੰ?
ਓਏ ਮੈਨੂੰ ਦੱਸਿਆ ਸੀ ਵੀ ਮੈਂ ਠੇਲਾ ਇੱਕ ਹੋਰ ਲਊਂਗਾ।
ਨਾ ਮੈਂ ਤੈਨੂੰ ਠੇਲਾ ਦੇਂਦੀ ਆ।
ਓ ਮੈਂ ਤੈਨੂੰ ਤਾਂ ਨਹੀਂ ਕਹਿੰਦਾ ਸਹੁਰੀਏ, ਗੱਡੀ ਨੂੰ ਕਹਿਣਾ।
ਗੱਡੀ ਨੂੰ ਕਹਿਣਾ ਮੈਨੂੰ ਪਤਾ ਜਿੱਥੇ ਤੂੰ ਬੋਲੀ ਜਾਂਦਾ।
ਤੂੰ ਠੇਲਾ ਬਣ ਜਾਏਗੀ, ਠੇਲਾ ਬਣ ਜਾਏਗੀ, ਉਹਦੇ ਤਾਂ ਚਾਰ ਟਾਇਰ ਹੁੰਦੇ ਐ, ਤੇਰੇ ਦੋ ਐ।
ਤੈਨੂੰ ਸ਼ਰਮ ਆਉਣੀ ਚਾਹੀਦੀ ਆ ਮਾੜੀ ਮੋਟੀ। ਚਾਰ ਟਾਇਰ ਹੁੰਦੇ ਨੇ ਨਾ ਹੁੰਦੇ ਆ ਝੋਦਾ ਲੰਬਰਦਾਰੀ ਦਾ।
ਆ ਜਾ ਓਏ ਆ ਜਾ ਸਹੁਰੀਏ, ਗੁੱਸਾ ਕਰੀ ਜਾਨੀ ਐ।
ਨਾ ਫਿਰ ਤੂੰ ਆਏ ਕਿਵੇਂ ਆਖਿਆ ਤੂੰ ਅਹ, ਟਿੱਚਰਾਂ ਕਰ ਦਾਂਗਾ ਮੈਨੂੰ?
ਓਏ ਮੈਂ
ਮੈਂ ਆ ਪਹਿਲੀ ਤਵੀ ਫਿਰਦੀ ਐ ਗਰਮੀ ਚ ਆਈ ਆਂ ਕਿ ਭਾਲਦੀ ਭਾਲਦੀ ਉਹਦਾ ਕੌਣ ਹੁੰਦਾ ਨਾਲੇ ਮੈਨੂੰ ਘਰ ਦੱਸਣ ਵਾਲਾ ਹੈ? ਤੈਨੂੰ ਮੈਂ ਘਰ ਪੁੱਛਿਆ, ਘਰ ਦੱਸ ਦੇ ਮੈਨੂੰ।
ਓਏ ਨਹੀਂ ਤਾਂ ਕਹਿੰਦੀ ਗਰਮੀ ਆਈ ਜਾਂਦੀ ਐ, ਨਾਲੇ ਬਲੱਡ ਵਧਾਈ ਫਿਰਦੀ ਐ। ਅੱਜ ਕੱਲ ਤਾਂ
ਲੱਗ ਗਿਆ ਮੂਹਰੇ ਤੂੰ ਮੇਰਾ ਖਸਮ ਨਹੀਂ ਹੈਗਾ, ਮੈਂ ਆਪੇ ਵਗ ਜੂੰਗੀ ਅਗਲੇ ਦੇ ਘਰੇ।
ਓਏ ਭਲਾ ਮਾਨਸੀ ਦਾ ਟਾਈਮ ਹੀ ਨਹੀਂ ਰਿਹਾ, ਹੋ ਜਾਂਦਾ ਖੂਹ ਡਿੱਗਵਾ।
ਟਾਈਮ ਹੀ ਨਹੀਂ ਰਿਹਾ। ਕੋਈ ਨਾ ਵਗ ਜੂੰਗੀ, ਆਹੀ ਘਰ ਹੈ।
ਆਹੀ ਘਰ ਐ।
ਵਗ ਜੂੰਗੀ।
ਓਏ ਕੱਢੂੰਗਾ ਤਾਂ ਮੈਂ ਹੀ ਜੇ ਖੂਹ 'ਚ ਵੀ ਡਿੱਗ ਪਈ, ਕੋਈ ਗੱਲ ਨਹੀਂ। ਆਹੀ ਐ ਲੰਡੇ ਦਾ। ਉਹ ਲੰਡੇ ਨੂੰ ਤਾਂ ਪੁੱਛਦੇ ਆ ਕੰਜਰ ਦੇ ਨੂੰ, ਇਹੀ ਕਹਿੰਦਾ ਹੂੰ ਠੇਲਾ ਲੈ ਲਿਆ। ਕੰਜਰ ਦੇ ਨੇ ਵਿਆਹ ਕਦੋਂ ਕਰਾ ਲਿਆ ਦੱਸਿਆ ਹੀ ਨਹੀਂਗਾ। ਚੱਲ ਲੈਨੇ ਆ ਬਿੜਕ ਲੰਡੇ ਤੂੰ, ਪਤਾ ਲੱਗੂ ਅੱਜ ਫਾਈਨਲ ਮੈਚ ਇੱਥੇ ਹੀ ਅੜੂਗਾ।
ਲੱਗਾ ਪਤਾ ਨਹੀਂ ਕੋਈ ਹੈਗਾ ਪਤਾ ਨਹੀਂ ਨਾ। ਲੈ ਲੰਡਰ ਭੈਣ ਦਾ ਖਸਮ ਮਾਂਗਰੀ ਪੈ ਗਏ ਨੇ ਹੱਥ ਧੋ ਕੇ। ਅਗੇ ਲੋਕ ਤਾਂ ਹੱਥ ਧੋ ਕੇ ਪੈਂਦੇ ਨੇ, ਇਹ ਨਾ ਧੋ ਕੀ ਮਗਰ ਪੈ ਗਿਆ।
ਓਏ ਲੰਡਰ ਕੌਣ ਐ? ਓਏ ਨਹਾ ਧੋ ਕੇ ਕਿਉਂ?
ਨਾ ਤੂੰ ਮੇਰੇ ਮਗਰ ਕੀ ਕਰਨਾ ਹੈ ਭਾਈ?
ਓਏ ਮੈਂ ਤਾਂ ਲੈਕਸ ਸਾਬਣ ਨਾਲ ਨਹਾਤਾ, ਤੂੰ ਕਹਿੰਦੀ ਨਹਾ ਧੋ ਕੇ ਪਿੱਛੇ ਪੈ ਗਿਆ, ਮੇਰਾ ਘਰ ਐ।
ਤੇਰਾ ਘਰ ਕਿੱਧਰੋਂ ਆ ਗਿਆ? ਇਹ ਤਾਂ ਲੰਡਾ ਚਿੜੇ ਦਾ ਘਰ ਹੈ।
ਹਾਂ ਲੰਡਾ ਜਿਹੜਾ ਕੌਣ ਐ? ਮੇਰਾ ਭਾਈ ਐ।
ਮੈਂ ਤੈਨੂੰ ਦੱਸਤੀ ਗੱਲ, ਮੈਨੂੰ ਤੇਰੀ ਨਜ਼ਰ ਠੀਕ ਨਹੀਂ ਲੱਗਦੀ, ਪੁੱਠਾ ਮੁੜ ਜਾ।
ਓਏ ਪੁੱਠਾ ਕੇ ਮੁੜ ਜਾ, ਘਰ ਮੇਰਾ, ਦਬ ਕੇ ਤੂੰ ਮਰੀ ਜਾਨੀ ਐ।
ਮੈਨੂੰ ਪਤਾ ਤੂੰ ਬਹਾਨੇ ਨਾਲ ਆਇਆ ਮੇਰੇ ਮਗਰ।
ਬਹਾਨੇ ਨੂੰ ਕਿਉਂ, ਘਰ ਮੇਰਾ।
ਕੋਈ ਨਾ ਲੱਗ ਜੂ ਪਤਾ ਵੀ ਤੇਰਾ ਘਰ ਹੈ ਕਿਹਦਾ ਘਰ ਹੈ।
ਪਤਾ ਤਾਂ ਲੱਗੀ ਖੜੇ ਆ। ਹੁਣ ਮਾਰਦਾ ਨਾ ਲੰਡੇ ਨੂੰ ਬੋਲ। ਓਏ ਲੰਡਿਆ ਆ ਜਾ ਉਰੇ। ਐ ਦੁੱਧੋਂ ਪਾਣੀ ਹੁਣ ਛਾਣਦਾ ਨਾ ਘਰ ਕਿਹਦਾ ਇਹ? ਕੈਲੇ ਦਾ ਹੈ।
ਕੋਈ ਨਾ ਲੱਗ ਜੂ ਪਤਾ ਫਿਰ।
ਓਏ ਕੈਲੇ ਦਾ ਘਰ ਹੈ, ਕੈਲੇ ਦਾ।
ਕਹਿੰਦੇ ਤਾਂ ਫਿਰ ਮੈਨੂੰ ਕਿਉਂ ਦੱਸ ਭਾਈ, ਮੈਂ ਤਾਂ ਲੰਡੇ ਚਿੜੇ ਘਰ ਜਾਣਾ ਬਹਿ ਜਾਣੇ ਆ।
ਓਏ ਲੰਡਾ ਮੇਰਾ ਭਾਈ ਐ ਸਹੁਰੀਏ, ਕਿੰਨੇ ਵਾਰੀ ਸਮਝਾਵਾਂ ਤੈਨੂੰ।
ਲੱਗਦੇ ਤਾਂ ਹੈ ਨਹੀਂ ਲੱਛਣ ਜਿਵੇਂ ਤੇਰੇ ਉਹਦੇ ਵਾਲੇ।
ਓਏ ਲੱਛਣਾਂ ਨੂੰ ਕਿਹੜਾ ਕੀ।
ਪਾਣੀ ਐ ਠੰਡਾ ਯਾਰ, ਬਰਫ ਯਾਰ ਖਾਸੀ ਪਾਤੀ ਇਹਨੇ ਲੱਗਦਾ ਕੇਲੇ ਨੇ ਹੈ ਆ ਬਾਹਰ ਕੇ।
ਆਹਾ ਓਏ, ਇਹ ਕਿੱਧਰੋਂ ਆਉਂਦੀ ਐ? ਇਹ ਸੱਜਰੇ ਦੀ ਇਹਨੇ ਕਿਹਨੂੰ ਦੱਸਤਾ ਓਏ ਘਰ? ਮਰਾ ਸਾਲ ਕੜਾ ਕੈਲਾਂ ਲਿਆਇਆ, ਕੈਲਾਂ ਵੀ ਮਗਰ ਆਉਂਦਾ, ਪੱਟੇ ਗਏ। ਇਹ ਤਾਂ ਸਾਰਾ ਉਹ ਦੱਸ ਦੂੰ ਵੀ ਇਹਦੇ ਨਾਲ ਕਰੇਵਾਂ ਜਾਂ ਭਰਾਇਆਗਾ। ਲੁਕੀ ਜਾਈਏ, ਲੁਕ ਜੀਏ, ਐ ਨਹੀਂ ਪਤਾ ਲੱਗਣਾ, ਆਪਾਂ ਬੋਛ ਨੇ ਘਰੋਂ ਨਿਕਲ ਜਾਂਗੇ।
ਓਏ ਆਇਆ ਸੋਹਣੀਏ। ਓਏ ਲੰਡਿਆ,
ਚੱਲ ਦੇ, ਆ ਜਾ ਵੇ, ਆ ਜਾ, ਬਾਹਰ ਨਿਕਲ। ਤੂੰ ਕਿਵੇਂ ਲੁਕਦਾ ਦੇਖ ਕੇ ਮੈਨੂੰ ਹੈ? ਨਾ ਇੱਧਰ ਆ, ਤੂੰ ਹੀ ਆਇਆ, ਤੂੰ ਹੀ ਆ, ਮੈਨੂੰ ਦਿਸ ਗਿਆ, ਪਤਾ ਲੱਗ ਗਿਆ। ਤੂੰ ਕੋਈ ਹੁਣ ਅੱਜ ਕੋਈ ਨਵਾਂ ਟੌਰਾ ਨਹੀਂ ਬੰਨਿਆ, ਇਹੀ ਹੁੰਦੇ ਤੇਰੇ ਬੰਨੀ ਹੋਈ ਪੱਗ ਲਾਲ।
ਓਏ ਕਿਵੇਂ ਜੇ ਸੰਗੀ ਐ ਓਏ ਲੰਡਿਆ, ਕੌਣ ਹੈ ਇਹ?
ਹੈਂ ਇਹ ਇਹ ਤੱਕ ਸੰਨਾ।
ਅੱਕ ਸਿੰਨ।
ਨਾ
ਹਾਂ,
ਓਏ ਕੰਜਰ ਦਿਆ, ਅੱਕ ਸਿੰਨ
ਆ ਕਹੋਣਾ ਵੇ?
ਸਤਿ ਸ੍ਰੀ ਅਕਾਲ ਜੀ।
ਗੋਡੇ ਤੇ ਬੰਨਣਾ ਸੀ।
ਸਤਿ ਸ੍ਰੀ ਅਕਾਲ, ਠੀਕ ਆ। ਕੌਣ ਹੈ?
ਦੱਸ ਓਏ ਇਹਨੂੰ।
ਇਹ ਮੇਰਾ ਭਾਈ।
ਨਾ ਦਸ ਦਸ ਦਿਨ ਹੋ ਗਏ ਤੈਨੂੰ ਲੁਕਦੇ ਛਿਪਦੇ ਨੂੰ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ।
ਹੂੰ ਉਹ
ਕਿੰਨੇ ਕੁ ਦਿਨ ਕਿੰਨੇ ਕੁ ਦਿਨ ਭੱਜੇਗਾ ਮੇਰੇ ਤੋਂ?
ਲੁਕਣ ਨੂੰ ਓਏ ਲੁਕ,
ਆਪਣੇ ਟਰੱਕ ਦਾ ਗੇਅਰ ਅੜ ਗਿਆ ਸੀਗਾ, ਮੈਂ ਤਾਂ ਉਹ ਸਮਰਾਉਣਾ ਹੈ।
ਇੱਥੇ ਸਮਾਉਣਾ ਹੈ ਅੰਦਰ ਵੜ ਕੇ।
ਇਹ ਤਾਂ ਮੇਰਾ ਘਰ ਹੈ, ਇਹ ਤਾਂ ਮਿਲਣ ਆਇਆ ਸੀਗਾ ਜਵਾਕਾਂ ਜੱਲਿਆਂ ਨੂੰ,
ਜਵਾਖਾਂ ਚੱਲਣ ਨੂੰ ਜਵਾਕ ਕਿਹੜੇ ਵੇ?
ਆਏ ਨੂੰ ਕੈਲੇ ਨੂੰ, ਭਾਈ ਨੂੰ ਮੇਰੇ ਨੂੰ।
ਅੱਛਾ, ਇਹ ਜਵਾਖਾਂ ਚੱਲਿਆ ਚ ਆ ਗਿਆ।
ਫਿਰ ਪਰਿਵਾਰ ਤਾਂ ਪਰਿਵਾਰ ਹੀ ਹੁੰਦਾ ਖਰਾਬ, ਤੈਨੂੰ ਕਿਵੇਂ ਸਮਝਾਵਾਂ ਮੈਂ ਤੈਨੂੰ।
ਨਾ ਫਿਰ ਤੂੰ ਲੁਕਿਆ ਕਾ ਤੁਸੀਂ ਮੈਨੂੰ ਦੇਖ ਕੇ? ਪਤਾ ਮੈਂ ਤੜਕੇ ਤੱਪੀ ਫਿਰਦੇ ਸਾਰੇ ਪਿੰਡ ਉੱਤੋਂ ਦੀ ਕਿਹੜਾ ਤੇ ਆਈ।
ਸੌ
ਉਹ ਵਿਹੜੇ 'ਚ ਤਾਂ ਨਹੀਂ ਖਲਿਆਰੂ ਟੱਕ ਟਰੱਕ ਮਿਸਤਰੀ ਕੋਲੇ ਖਲਿਆਰਿਆ ਪਿਆ।
ਉਹ ਆ ਲੁਕਿਆ ਥੋੜੀ ਸੀ, ਪਾਣੀ ਪੀਂਦਾ ਸੀ, ਇਹਦਾ ਬਰਫ਼ ਜੀ ਕੱਢਣ ਦੀ ਕੋਸ਼ਿਸ਼ ਕਰਦਾ ਸੀ, ਉਹ ਨਿਕਲੀ ਨਹੀਂ।
ਨਹੀਂ ਫਿਰ ਤੂੰ ਦੇਖ ਕੇ ਮੈਨੂੰ ਬਾਹਰ ਕਿਉਂ ਨਹੀਂ ਆਇਆ? ਲੁਕਣ ਕਾਹਤੋਂ ਲੱਗ ਗਿਆ?
ਮੈਨੂੰ ਪਤਾ ਹੀ ਨਹੀਂ ਲੱਗਿਆ ਤੇਰਾ
ਹਾਂ, ਰਿਕਾਰਡ ਤਾਂ ਤੇਰਾ ਮੈਂ ਕਰਿਆ ਹੀ ਚੈੱਕ, ਉੱਤੋਂ ਦੀ ਆਈ ਆਂ ਪਿੰਡ ਦੇ ਕਿਹੜਾ ਦੇਖ ਕੇ ਮੈਂ ਤੇਰਾ ਘਰ ਪੁੱਛਦੀ ਪੁੱਛਦੀ।
ਰਿਕਾਰਡ। ਰਿਕਾਰਡ ਤਾਂ ਵਧੀਆ ਗਾਉਣੇ ਆਪਾਂ, ਹੋਰ ਪੂਰਾ ਵਧੀਆ।
ਹਾਂ, ਰਿਕਾਰਡ ਤਾਂ ਤੇਰਾ ਪੂਰਾ ਵਧੀਆ, ਮੈਨੂੰ ਲੱਗ ਗਿਆ ਪਤਾ। ਹਾਂ
ਤਾਂ ਉਹ ਤਾਂ ਕਹਿੰਦੇ ਚੜਾਈ ਆ ਲੰਡੇ ਦੀ।
ਹਾਂ, ਤੈਨੂੰ ਲੁਕਦਾ ਫਿਰਦਾ।
ਓਏ ਲੰਡਿਆ, ਸਾਨੂੰ ਦੱਸੀ ਨਹੀਂ ਓਏ।
ਕਿਵੇਂ?
ਆ ਟਰੱਕ ਇੱਕ ਨਵਾਂ ਪਾ ਲਿਆ ਵੀ ਆਪਾਂ।
ਕਿਹੜਾ ਟਰੱਕ ਆ?
ਉਹ ਜਿਹੜਾ ਕਹਿੰਦਾ ਸੀ ਤੂੰ, ਕਹਿੰਦਾ ਸੌਦਾ ਜਿਹਾ ਹੋਈ ਜਾਂਦਾ।
ਉਹ ਉਹ ਤਾਂ ਫਿਰ ਲੈਣਾ ਹਲੇ ਆਪਾਂ ਨੇ।
ਅੱਛਾ ਲੈਣ ਆਹ ਕੌਣ ਹੈ ਫਿਰ? ਨਾ ਹਾਣ ਨਾ ਪ੍ਰਵਾਨ। ਇਹ ਕਹਿੰਦੀ ਮੈਂ ਇਹਦੇ ਨਾਲ ਵਿਆਹ ਕਰਵਾ ਲਿਆ।
ਇਹਦੇ ਨੂੰ ਕੱਲ ਤੈਨੂੰ ਦੱਸਿਆ ਤਾਂ ਹੈਗਾ ਸੀ ਓਏ, ਕੱਲ ਕੇ ਪਰਸੋਂ।
ਓਏ ਦੱਸਿਆ।
ਨਾ ਹਾਣ ਪ੍ਰਵਾਨ ਨੂੰ ਬਹਿ ਜਾਣਾ, ਮੇਰੇ ਕੀੜੇ ਪਏ ਨੇ। ਆ ਬੁੜੇ ਦੇ ਮਗਰ ਲੱਗੀ ਫਿਰਦੀ ਆ, ਮੈਂ ਹਾਣ ਪ੍ਰਵਾਨੀ ਨਹੀਂ।
ਓਏ ਬੁੜੇ ਮਗਰ ਤਾਂ ਲੱਗੀ ਫਿਰਦੀ ਐ ਇਹ।
ਬੁੜਾ ਇਹਨੂੰ ਕਹਿਣੀ ਆ,
ਤੇ ਤੂੰ ਆ ਹੋਰ ਕੀ ਤੇਰੇ ਕਹਾ ਤਲ
ਇਹ ਤਾਂ ਡੱਡੂ ਜਿੰਨਾ,
ਬੁੜਾ ਕਿਹੜੇ ਪਾਸਿਓਂ ਆ ਮੈਂ?
ਲਮਕਦੇ ਨੇ। ਹਾਂ,
ਲੈ ਹੱਦ ਹੋ ਗਈ ਤੇਰੇ ਵਾਲੀ ਮੋਟੋ।
ਹੱਦ ਹੋ ਗਈ।
ਓਏ ਤਾਂ ਡੱਡੂ ਜਿੰਨਾ ਪਿਆ, ਤੂੰ ਮਗਰ ਬਸ ਜਿੱਡੀ ਬੈਠੀ ਐ।
ਨਾ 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 ਖਾਣ ਨਸ਼ੇ ਪੱਤੇ ਨਾ ਕਰਨ ਮੈਂ ਕਮਾਈਆਂ ਕਮਾਈਆਂ
ਚੰਗਾ ਮੈਂ
ਓਏ ਮੈਂ
ਤਾਂ ਬੰਦੇ ਘਸਦੀ ਨੀ, ਮੈਂ ਤਾਂ ਵਿਹਲੀ ਰਹਿਣੀ ਆ।
ਇਹਨੂੰ ਨਾ ਛੇੜ, ਇਹ ਤਾਂ ਗੈਂਡਾ ਹੋਰ ਇੱਥੇ ਸਿੰਘ ਮਰਵਾਏਗਾ
ਚੱਲ ਮੈਂ ਗੱਲ ਨਹੀਂ ਦੇਖਦਾ।
ਕਿਹਦਾ ਗੈਂਡਾ?
ਹੈਂ। ਉਹਨੂੰ ਭੇਜਿਆ ਇਹਦਾ ਮੈਂ ਕੋਈ ਬਿਸ ਬੁਸ ਕੱਢ ਲਿਆ ਮਹਾ ਫਿਰ ਇਹਦੇ ਵਾਸਤੇ। ਨਾ ਤੂੰ ਐ ਬਿਨਾਂ ਦੱਸੀ ਆ ਕਿ ਕੋਈ ਫੋਨ ਫਾਨ ਮਾਰਦੀ
ਆਹੋ, ਤੈਨੂੰ ਫੋਨ ਫਾਨ ਲਾ ਕੇ ਆਉਂਦੀ ਵੀ ਤੂੰ ਲੁਕ ਜਾਂਦਾ, ਕਿਸੇ ਪਾਸੇ ਵਗ ਜਾਂਦਾ ਆਉਣ ਤੋਂ ਪਹਿਲਾਂ।
ਹੈਂ। ਮੈਂ ਤਾਂ ਕਿੱਧਰ ਜਾਣਾ ਖਰਾ, ਤੈਨੂੰ ਪਤਾ ਹੈਗਾ।
ਹਾਂ,
ਕਿਵੇਂ ਆ ਗਈ, ਕੋਈ ਗੱਲਬਾਤ ਹੋ ਗਈ?
ਮੈਂ ਹਜੇ ਵੀ ਗੱਲਬਾਤ ਪੁੱਛਦਾ ਬਹਿ ਜਾਣਾ, ਦਸ ਦਿਨ ਹੋ ਗਏ ਤੈਨੂੰ ਘਰੇ ਨਹੀਂ ਆਇਆ ਤੂੰ।
ਹੈਂ?
ਘਰੇ ਕਿਉਂ ਨਹੀਂ ਆਉਂਦਾ?
ਘਰੇ ਆਉਂਗਾ ਮੈਂ, ਟਰੱਕ ਦਾ ਸਮਰ ਜਾਣ ਤੇ ਗੇਰ ਅੜ ਗਿਆ ਉਹਦਾ, ਤੁਰਦੀ ਨਹੀਂ,
ਚੋਦਾ ਕੇ ਰੜਨ ਦਾ। ਤੂੰ ਮੇਰੀ ਗੱਲ ਸੁਣ ਲੈ, ਮੂਹਰੇ ਲੱਗ ਜਾ ਬੰਦਾ ਬਣ ਕੇ।
ਮੂਹਰੇ ਲੱਗਿਆ ਹੋਇਆਗਾ।
ਹਾਂ ਚੱਲ ਘਰੇ ਚੱਲ।
ਕਿੱਥੇ ਹੁਣ?
ਹਾਂ
ਲੈ ਐਂ ਥੋੜੀ ਹੁੰਦਾ, ਬਹਿ ਕੇ ਚਾਹ ਪਾਣੀ ਤਾਂ ਪੀ ਜਾਵਾਂਗੇ ਆਪਾਂ।
ਨਾ ਮੈਂ ਤਾਂ ਤੈਨੂੰ ਲੈ ਕੇ ਹੀ ਜਾਊਂ ਅੱਜ, ਆਈ ਨਹੀਂ ਮੁੜਦੀ ਹੁਣ ਮੈਂ।
ਕੋਈ ਕੋਈ ਨਹੀਂ, ਕੋਈ ਨਹੀਂ, ਚੰਗਾ।
ਹਾਂ ਕਿੰਨੇ ਦਿਨ ਹੋ ਗਏ ਬੁੱਧੂ ਬਣਾਉਂਦੇ, ਹੁਣ ਨਹੀਂ ਬੁੱਧੂ ਬਣਦੀ ਮੈਂ।
ਬੁੱਧੂ ਨੂੰ ਮੈਂ ਦੂਜਾ ਵਿਆਹ ਗਰਮਾਨੇ ਜਾਂ ਲਾਰੇ ਲਾਉਣਾ।
ਹਾਂ
ਲੰਡੇ ਜੀ, ਲੰਡੇ ਜੀ, ਲੰਡੇ ਜੀ, ਆਹ ਕੌਣ ਆ?
ਕਰਵਾ ਲੇਗਾ।
ਹਾਂ,
ਆਹ ਕੌਣ ਹੋਵੇ?
ਮੈਂ ਤਿਆਰ ਹੋ ਗਈ, ਚੱਲੀਏ ਆਪਾਂ ਦੁਕਾਨ ਤੇ।
ਦੁਕਾਨ ਤੇ ਹੁਣ ਸੋਹਣੀ ਤਾਂ ਖਰ ਲੱਗਦੀ ਆ।
ਹਾਂ ਦੇਖ ਮੈਂ ਸੋਹਣੀ ਲੱਗਦੀ ਆ ਹੁਣ?
ਮੈਂ ਕਹਿੰਦੀ ਖੜ ਜਾ ਥੋੜਾ ਜਿਹਾ, ਖੜ ਜਾਣਾ ਨਹੀਂ, ਥੋੜਾ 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 ਖੜ ਜਾ, ਦੱਸਦਾ ਥੋੜਾ ਜਿਹਾ ਚਿਰ ਹੋਰ ਖੜ ਜਾ, ਮੈਂ ਫੇਰ ਵਗ ਚੱਲਾਂਗੇ।
ਕੀ ਸੋਹਣੀ ਲੱਗਦੀ, ਕੌਣ ਹੈ ਇਹ?
ਮੈਂ ਪਹਿਲਾਂ ਖੜੀ ਖੜੀ ਥੱਕ ਗਈ, ਦੇਖੀ ਮੈਂ ਪਤਾ ਕਿੰਨਾ ਚਿਰ ਹੋ ਗਿਆ ਤਿਆਰ ਹੋਈ ਜਾਂਦੀ ਨੂੰ।
ਕੋਈ ਨਹੀਂ, ਫਿਰ ਦਮ ਲੈ ਲਾ, ਪਾਣੀ ਪੂਣੀ ਪੀ ਲੈ ਇਤਨੇ ਮੈਂ।
ਪਾਣੀ ਵੀ ਇੰਨਾ ਪੀ ਲਿਆ, ਹੁਣ ਮੈਂ ਰੱਜ ਗਈ।
ਉਹ ਰਿਸ਼ਤੇਦਾਰ ਆਇਆ ਮੇਰਾ, ਮੈਂ ਫੇਰ
ਨੀ ਕੁੜੀਏ
ਅੱਛਾ ਰਿਸ਼ਤੇਦਾਰ।
ਗੱਲ ਕਰਦਾ।
ਮੇਰੀ ਗੱਲ ਸੁਣ, ਕੱਲ ਨੂੰ ਰੱਖੜੀਆਂ ਤੇਰੇ ਬਾਈ ਤੇ ਰੱਖੜੀ ਬੰਨਦੀ ਚੰਗਾ।
ਹਾਂ, ਕਿਹੜੇ ਦੇ?
ਕਿਉਂ?
ਤੇਰੇ
ਲੈ
ਉਹ ਰੱਖੜੀ ਹੁਣ ਪੰਜਾਹ ਬਣਾ ਬਣਾ ਤਾਂ ਰੱਖੀ ਐ।
ਆ ਦੇ ਬੰਨੀਆਂ
ਆ ਕੀ ਆ ਕੀ ਐ?
ਨਹੀਂ ਨਹੀਂ ਮੈਂ ਲਾ ਮੈਂ ਆਪ ਦਊਂਗੀ ਇਹਨੂੰ, ਉਹ ਤਿਉਹਾਰ ਦਊਂ ਨਾ, ਮੈਂ ਤਿਉਹਾਰ ਦਾ ਉਹ ਦਊਂਗੀ ਇਹਨੂੰ, ਸੂਟ ਸਾਟ ਲੈ ਕੇ ਦਊਂਗੀ।
ਬੰਨਦੇ ਹੁੰਦੇ ਆ ਕਿ ਰੱਖੜੀ।
ਅਰੇ ਰੱਖੜੀ ਕਿਵੇਂ ਬੈਠੂ ਬੰਨੂਗੀ? ਹੈ ਦੇਖ ਫਿਰ ਕੁੜੀ ਨਹੀਂ ਹੈਗੀ ਆਪਣੀ, ਇਹ ਹੈ ਨਹੀਂ ਕੁੜੀ ਤਾਂ।
ਹੋਰ ਕੌਣ ਕੁੜੀ ਨਹੀਂ ਹੈਗੀ ਇਹ? ਹਾਂ ਹੋਰ ਕੌਣ ਹੈ?
ਚੱਲਦੇ ਆ, ਤੂੰ ਇਤਨੇ ਬਹਿ ਜਾ।
ਬੇ ਹੋਰ ਕੌਣ ਹੈ ਇਹ?
ਉਹ ਕੁੜੀ ਨਹੀਂ ਹੈਗੀ ਪਰ
ਹੈ ਕੌਣ ਹੈ ਇਹ?
ਤੂੰ ਆਏ ਲੰਡੇ ਜੀ ਦਾ ਝੁੱਗਾ ਕਾ ਫਾਦੀਆਂ ਕੀ ਛੱਡ ਝੁੱਗਾ ਪਾਗਲ ਜੀ।
ਜਨਾਨੀ ਆ,
ਜਨਾਨੀ ਆ?
ਜਨਾਨੀ ਆ, ਤੈਨੂੰ ਦੀਂਦਾ ਨਹੀਂ ਇਹ ਕੁੜੀ ਕਿੱਥੇ ਆ?
ਬਈ ਜਨਾਨੀ ਤਾਂ ਇਹ ਕਿਹਦੀ ਜਨਾਨੀ ਹੈ? ਕਹਿਲੇ ਦੀ?
ਨਹੀਂ ਲੰਡੇ ਜੀ ਦੀ
ਕੈਲੇ ਦੀ ਕਿੱਥੇ? ਓਹੋ ਕੁੜੇ,
ਹਾਏ ਵੇ ਤੇਰਾ ਬਹਿ ਜਾ ਵੇ ਬੇੜਾ ਤੇਰਾ। ਬੇ ਮੈਨੂੰ ਤਾਂ ਤੂੰ ਦੱਸਿਆ ਨਹੀਂ ਵੇ।
ਉਹ ਗੱਲ ਸੁਣ ਲੈ, ਇਹ ਤਾਂ ਚੌੜ ਕਰਦੀ ਐ।
ਮੇਰੀ ਗੱਲ ਸੁਣ ਲੈ, ਮੇਰਾ ਪਾਰਾ ਨਾ ਵਧਾ ਹੁਣ ਖੰਡਿਆ ਤੂੰ ਚਾਦਰਾ ਚੂਦਰਾ ਫੜ ਕੇ ਮੈਂ
ਆਪੇ ਆਪਦੇ ਆਪ ਨੂੰ ਕੁੱਟੀ ਜਾਂਦੀ ਹੈ, ਦੇਖੀ।
ਕਾਹਨੂੰ ਘਾਬਰਦੀਆਂ, ਐ ਨਾ ਕਰ ਕੁੜੇ।
ਨਾ ਬੜਾ ਦੱਸ ਮੈਨੂੰ। ਆ ਮੈਨੂੰ ਕੁੜੇ ਹੈ,
ਓਹੋ ਭਗਵਾਨ ਕਹਿ ਦੇਣਾ ਕਿਹਨੂੰ?
ਫਿਰ ਇਹਨੂੰ ਕਹਿ ਕੁੜੇ ਰੱਖੜੀ ਬਣਾਏ ਤੋ
ਚੱਲ ਕੁੜ ਐ, ਤੂੰ ਤਾਂ ਕੱਲ ਨੂੰ ਹੋਰ ਕੁਛ ਕਹੇਂਗਾ, ਐ ਰੱਖੜੀ ਕਿਵੇਂ ਬਣਾ?
ਲੰਡੇ ਜੀ ਮੈਨੂੰ ਕਹਦੇ ਕੁੜੀਆ ਕਹਦੇ।
ਹਾਂ ਕੁੜੇ, ਤੂੰ ਚੱਲ ਅੰਦਰ, ਮੈਂ ਆਉਣਾ।
ਮੈਂ ਫਿਰ ਮੈਂ ਹੁਣ ਦੁਬਾਰਾ ਤਿਆਰ ਹੋਊਂਗੀ।
ਤਿਆਰ ਤਿਆਰ ਤਾਂ ਹੈਗੀ, ਆਈ ਬਹਿ ਜਾ, ਬਹਿ ਜਾ, ਬਹਿ ਜਾ।
ਆਈ ਬਹਿ ਜਾ ਅੰਦਰ ਬਹਿ ਜਾ
ਹਾਂ ਬਹਿ ਜਾ।
ਨਾ ਮੇਰੇ ਸਿਰ ਤੇ ਬਹਿ ਜਾ।
ਸਿੱਧੇ ਆ ਚੁੰਗੇ ਮੈਂ ਚੜ ਵੀ ਜਾਊਂਗੀ
ਹਾਂ ਆ ਜਾ, ਬਹਿ ਜਾ ਬਹਿ ਜਾ ਬਹਿ ਜਾ।
ਓਹੋ ਓਹੋ,
ਹਾਂ
ਸਿੱਧੇ।
ਚੱਲ ਉਧਰ ਵਗ ਜਾ ਭਾਈ, ਤੂੰ ਵਗ ਜਾ, ਚੱਲ ਚੱਲ ਵਗ ਜਾ।
ਬਹੁਤ ਸੰਧਾਰਾ ਖਰੀਦ ਕੇ ਲਿਆਂਦਾ ਹੋਇਆ। ਹਾਂ
ਕਿਉਂ ਤੂੰ ਇਹ ਪੁੱਠਿਆਂ ਕਿਤੇ ਤਾਂ ਇੱਥੇ ਦਾ ਕਰਨੋਂ ਹਟ ਜਾ।
ਫਿਰ ਕੌਣ ਹੈ ਤਾਂ ਦੱਸ ਦੇ ਮੈਨੂੰ।
ਤੈਨੂੰ ਦੱਸੀ ਤਾਂ ਜਾਨਾ, ਗੁੱਡੀ ਐ,
ਕਿਹਦੀ ਗੁੱਡੀ? ਰਾਵਣ ਦੀ ਗੁੱਡੀ ਹੈ ਇਹ।
ਰਬੜ ਦੀ ਦਿੰਦੀ ਐ ਤੈਨੂੰ।
ਹਾਂ ਹੋਰ ਕਿਹਦੀ ਗੁੱਡੀ ਹੈ ਇਹ?
ਹੈਂ, ਇੱਥੇ ਇਸ ਘਰ ਚ ਇਹਦਾ ਕੁਛ ਲੱਗਦੀ ਹੋਊਗੀ ਭੈਣ ਨਾ ਭੈਣਾ ਨਾ ਕੈਲੇ ਵਾਲੀ ਐ, ਬਸ ਇਹ ਤਾਂ ਤੀਜੀ ਥਾਵੇਂ ਆ।
ਬੇ ਭੈਣ ਹੈ ਕਿ ਤੇਰੀ ਕੈਲੇ ਵਾਲੀ ਹੈ? ਕੀ ਹੈ, ਕੌਣ ਹੈ ਇਹ? ਫਿਰ ਹੋਰ ਕੀ ਹੈ ਇਹ? ਤੀਜੀ ਥਾਂ ਮੈਂ ਆ
ਹੋਰ ਤੂੰ ਚਾਹ ਪਾਣੀ ਦੱਸ ਪੀਣਾ ਕਿ ਕੀ ਖਾਣਾਗਾ? ਹੈਂ,
ਜਵਾਖਾ ਜੱਲਣ ਨੂੰ ਮਿਲਣਾ।
ਓ ਕੀ ਖਾਣਾ?
ਹਾਂ ਮੈਂ ਤੈਨੂੰ ਖਾਣਾ। ਹਾਂ ਬਾਈ ਆਣਿਆ, ਮੈਂ ਤੈਨੂੰ ਦੱਸਤੀ ਗੱਲ, ਮੈਨੂੰ ਸੱਚੀ ਸੱਚੀ ਦੱਸ ਦਿਆ।
ਹਲੇ ਰੱਜੀ ਨਹੀਂ ਹੈਗੀ ਸੱਜਰੀਏ।
ਹੁਣ ਤੂੰ ਜਵਾਖਾ ਚੱਲਣ ਦਾ ਨਾਂ ਲਈ ਜਾਂਦਾ ਸੀ, ਕੋਈ ਨਿਆਣੇ ਵੀ ਨੇ ਵੇ ਅੰਦਰ।
ਲਿਆ ਦੇਖ ਲੈ, ਆ ਜਾ ਦਿਖਾਵਾਂ ਤੈਨੂੰ, ਐਡਾ ਵੱਡਾ ਘਰ ਆਂਗਾ, ਤੈਨੂੰ ਨਿਆਣਾ ਦਿਸੇਗਾ ਨਹੀਂ ਹੁਣ ਤੱਕ ਤਾਂ ਚੀਕ ਸੁਣ ਜਾਂਦੀ।
ਚੱਲ ਜੇ ਇਹਨੂੰ ਖਾਵੇ ਕੋਈ ਹੋਵੇ, ਤੀਜੀ ਹੋਵੇ ਭਾਵੇਂ ਦੂਜੀ ਹੋਵੇ, ਚੱਲ ਤੂੰ ਮੇਰੇ ਮੂਹਰੇ ਲੱਗ ਚੱਲ, ਆਪਾਂ ਤਾਂ ਘਰੇ ਚੱਲ ਗਏ ਫਿਰ।
ਖੜ ਜਾ ਹੁਣ, ਐ ਤੱਤੇ ਕੋ ਜਾਇਆ ਨਹੀਂ ਜਾਂਦਾ, ਹਲੇ ਨਹਾਉਣਾ ਕਰਨਾ, ਮੇਰੀ ਅੱਖ ਦੁਖੀ ਜਾਂਦੀ ਐ।
ਹਾਂ, ਕਿ ਅੱਖ ਤਾਂ ਕਿਹਨੇ ਬੂਥੜਾ ਕੁੱਟਦਾ ਤੇਰਾ ਵੇ?
ਬਸ ਇਹ ਤਾਂ ਕੋਈ ਜਾਨਵਰ ਲੜ ਗਿਆ ਸੀਗਾ ਰਾਤ।
ਜਾਨਵਰ ਤਾਂ ਕਾਹਨੂੰ ਲੜਿਆ, ਇਹ ਤੀਵੀਆਂ ਦੇ ਨਤੀਜੇ ਨੇ।
ਓਹੋ, ਫਿਰ ਤੂੰ ਤਾਂ ਹਟ ਜਾ, ਮੈਂ ਡਾਂਗ ਮਾਰੂੰਗਾ ਤੇਰੇ।
ਆਏ ਕਿਵੇਂ ਮਾਰੇਗਾ ਡਾਂਗ?
ਫਿਰ ਤੀਵੀਂ ਦਾ ਕੀ ਅਰਥ ਹੋਇਆ, ਕੀ ਅਰਥ ਹੋਇਆ ਵੀ ਡਾਂਗ ਮਾਰੀ ਆਹ ਕਰਿਆ ਕੁੜੀਆਂ ਦੇ ਤੀਵੀਆਂ ਦੇ ਨੇ ਲਾਲ ਹੋ ਰਹੀਆਂ ਤੈਨੂੰ ਮੈਂ ਊਂ ਤਾਂ ਨਹੀਂ ਰੰਗ ਰੁੰਗ ਦਾ ਫਰਕ ਪੈਣ ਲੱਗ ਗਿਆ, ਐਨਕਾਂ ਊਂਕਾਂ ਲਵਾ ਲਾ ਹੈਂ।
ਹਾਂ, ਚੱਕ ਕੇ ਗੋਡੇ ਥੱਲੇ ਧਰ ਲੂ ਮੇਰੇ ਪਿਓ ਦੇ ਸਾਲੇ ਨੂੰ। ਤੇ ਅਲੀਲੀ ਦਾ ਹੋਈ ਪਈ ਅੱਖ ਤੇਰੀ। ਹਾਂ, ਐਨਕਾਂ ਦੇ ਉੱਤੇ ਲਾ ਰੱਖੇ, ਮੈਨੂੰ ਕੀ ਦੀਂਦਾ ਫਿਰ, ਮੈਨੂੰ ਕੀ ਦੀਂਦਾ?
ਚੱਲ ਚੰਗਾ ਉੱਥੇ ਬਹਿ ਜਾ, ਐਵੇਂ ਗਰਮ ਨਾ ਹੋ ਠੰਡੀ ਹੋ।
ਗਰਮ ਨਾ ਹੋ ਨਾ ਠੰਡੀ ਹੋ।
ਚੱਲ ਹਾਂ ਹਾਂ।
ਮਰਨੇ ਮਾਮਾ ਸਾਂਗ ਕੇ ਮਾਰੂ ਖਿੱਚ ਕੇ।
ਓਹੋ, ਤੈਨੂੰ ਕਾਹਨੂੰ ਕਹਿਣਾ, ਇਹਦਾ ਐਂ ਜੇ ਕਰਦਾ ਸੀਗਾ। ਇਹ ਸੱਜਣੇ ਦੀ ਕਿੱਧਰੋਂ ਆ ਗਈ, ਇਹਨੇ ਤਾਂ ਘਰ ਚੱਕ ਦੂੰਗੀ ਇਹ, ਇਹਨੂੰ ਪਤਾ ਵੀ ਨਾ ਲੱਗ ਜੇ ਮੇਰੇ ਜਹਿਣੇ ਦੀ ਆਈ ਕਿਵੇਂ ਆ, ਇਹਨੂੰ ਤਾਂ ਘਰ ਦਾ ਨਹੀਂ ਪਤਾ ਸੀ ਕਿੱਥੋਂ ਕੱਢ ਲੈਣੇ ਮੇਰਾ ਪਤਾ ਤਾਂ ਆ। ਚੱਲ ਬਰਿਆਉਣੇ ਇਹਨੂੰ ਦੇ ਕੇ ਲੋਲੀਪੋਪ ਇੱਕ, ਕੀ ਪਤਾ ਟੌਫੀਆਂ ਟਾਫੀਆਂ ਨਾ ਬਿਰਜੇ।
ਕਿੱਡੀ ਮੋਟੀ ਐ, ਡਾਢੀ ਸੋਹਣੀ ਐ ਗੈਲਿਆ, ਲੰਡਾ ਇਹਦੇ ਹੱਥ ਥੱਲੇ ਕਿੱਥੇ ਆਊਗਾ? ਉਹ ਮੇਰੀ ਗੱਲ ਸੁਣ, ਵਿਚੋਲੇ ਨੂੰ ਕਹਿ ਕੂ ਕੇ ਆਪੇ ਕਰੇਵਾ ਭਰਾ ਲਾਂਗੇ। ਕੀ ਪਤਾ ਕਿਸਮਤ, ਵਿਚੋਲੇ ਨੂੰ ਕਹਿ ਦਾਂਗੇ ਲੰਡਾ ਇਹਦੇ ਥੱਲੇ ਥੋੜ੍ਹੀ ਲੱਗੂਗਾ, ਲੰਡਾ ਲੜਦਾ ਫੜਦਾ ਰਹਿੰਦਾ। ਇਹਦੇ ਨਾਲ ਕਰਨੀ ਪਊ ਗੱਲਬਾਤ, ਅਸਲ ਤਾਂ ਵਿਚੋਲੇ ਦੇ ਹੱਥ ਪੈਰ ਲਾਉਣੇ ਪੈਣਗੇ। ਕਹਿ ਲਿਆ ਸਾਡੇ ਲੰਡੇ ਦਾ ਕੀ ਪਤਾ ਕਿੱਧਰ ਨੂੰ ਚੜ੍ਹ ਜੇ, ਨਾ ਮੁੜ ਕੇ ਇਹਦੇ ਹੱਥ ਥੱਲੇ ਆਉਣਾ। ਚੱਲ ਕਹਿ ਲਿਆ ਫਿਰ। ਸੋਹਣੀ ਤਾਂ ਬਹੁਤ ਹੈ, ਡਾਢੀ ਮੋਟੀ ਹੈ, ਤਕੜੇ ਘਰ ਦੀ ਲੱਗਦੀ ਹੈ ਸੋਹਣੀ, ਸਾਰਾ ਘਰ ਸਾਂਭੀ ਫਿਰੂਗੀ। ਲੈ ਚੱਲ ਫਿਰ ਕਹਿ ਲਿਆ, ਹੁਣ ਦੇਰ ਕਾਹਦੀ ਐ, ਮਿੰਟ ਮਾਰ। ਓਏ ਇੱਥੇ ਹੀ ਲਾ ਦੇ ਕਹਿ ਲਿਆ। ਓਏ ਸਹੁਰੀਏ ਕੀ ਦੇਖੀ ਜਾਨੀ ਮੈਂ ਚੋਂ?
ਬੇ ਮੈਂ ਤਾਂ ਕੁਛ ਨਹੀਂ ਦੇਖਦੀ। ਆ ਗਿਆ ਉਹ ਭੁਜੀਆ ਲੈ ਕੇ, ਦੁਕਾਨ ਦੇ ਭੁਜੀਆ ਲੈਣ ਗਿਆ ਸੀ ਲੰਡਾ।
ਕਿਹੜਾ ਭੁਜੀਆ? ਲੰਡਾ?
ਹਾਂ।
ਉਹ ਨਹੀਂ ਮੁੜਦਾ, ਉਹ ਤਾਂ ਭੱਜ ਗਿਆ, ਉਹ ਨਹੀਂ ਆਉਂਦਾ ਹੁਣ।
ਕਿਉਂ ਮੁੜਦਾ ਕਿਉਂ ਨਹੀਂ? ਕਿੱਥੇ ਭੱਜ ਗਿਆ?
ਕੀ ਪਤਾ ਕਿੱਧਰ ਵੱਢ ਗਿਆ। ਓਏ ਓਏ ਮੈਨੂੰ ਦੱਸੀ ਐ, ਉਹਦਾ ਪਤਾ ਹੈ ਲੰਡੇ ਚਿੜੇ ਦਾ, ਆਉਣਾ ਕਰਨਾ ਕੀ ਹੈ ਉਹਨੇ, ਹੁਣ ਨਹੀਂ ਆਉਂਦਾ।
ਤੈਨੂੰ ਦੱਸ ਕੇ ਗਿਆ?
ਕਿਹੜਾ ਭੁਜੀਆ, ਕਿਹੜੀਆਂ ਗਿਰੀਆਂ ਦੀ ਗੱਲ ਕਰਦੀ ਐ ਤੂੰ?
ਬੂ ਮੈਂ ਮਰ ਜਾ ਲੈ, ਮੈਂ ਤਾਂ ਇੱਥੇ ਮਸਾ ਭਾਲਿਆ ਸੀ ਬਹਿ ਜਾਣਾ, ਹੁਣ ਫੇਰ ਚਿੱਤਰੀ ਅੱਡੀਆਂ ਲਾ ਕੇ ਲੈ, ਹੁਣ ਮੈਂ ਕਿੱਥੇ ਭਾਲ ਲੂੰ ਉਹਨੂੰ?
ਹੁਣ ਨਹੀਂ ਥੇ ਆਉਂਦਾ।
ਭੁੱਲ ਗਿਆ ਹੁਣ ਤਾਂ ਲੰਡੇ ਨੂੰ,
ਵੇ ਆਏ ਕਿਵੇਂ ਭੁੱਲ ਜਾ, ਆਏ ਕਿਵੇਂ ਬੋਲਦਾ ਤੂੰ?
ਅੰਬਰਾਂ ਚੜਾਰੀਆਂ ਮਾਰਦਾ।
ਮੈਂ ਤਾਂ ਲਾ ਦਿੰਦੀ ਹੁੰਨੀ ਆ ਇਹ ਚਿੜਿਆਂ ਦੇ ਬਥੇਰੇ ਦੇ ਫੰਗ ਕੱਟੇ ਨੇ।
ਅੱਛਾ, ਉਹ ਨਹੀਂ ਫੰਗ ਕੱਟ ਸਕਦੀ।
ਹਾਂ
ਸੋਹਣੀਏ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਮੈਂ ਕੀ ਗੱਲ ਕਰਨੀ ਸੀ, ਮੇਰੇ ਤਾਂ ਮੱਤ ਮਾਰੀ ਪਈ ਐ ਸਮਾਜ ਤੜਕੇ ਦੀ।
ਓਏ ਊਂ ਤਾਂ ਸੰਗ ਲੱਗਦੀ ਐ। ਮੈਂ ਤੈਨੂੰ ਐ ਕਹਿੰਦਾ ਸੀ ਕੋਈ ਵਿਚੋਲਾ ਵਿਚੂਲਾ ਪਾ ਕੇ ਆਪਾਂ ਹੀ ਕਰਾ ਲਾਂਗੇ ਆ ਰਿਸ਼ਤਾ।
ਬੇ ਬੂਥੜ ਦੇਖਿਆ ਤਾਂ ਆਪਦਾ ਚੋਦਾ ਵਿਚੋਲਿਆਂ ਦਾ।
ਓਏ ਬੂਥੜ ਬੂਥੜ ਤਾਂ ਮੈਂ ਰੋਜ਼ ਦੇਖਦਾ ਸੀਸੇ ਵਿੱਚ।
ਹਾਂ ਕਿਉਂ ਕਿ ਤੇਰੇ ਨਾਲ ਕਾਹਦੇ ਵਾਸਤੇ ਕਰਾ ਲਾ, ਕਿਉਂ ਕਰਵਾ ਲਾਂ?
ਓਏ ਹੋਰ ਫਿਰ ਹੁਣ ਲੰਡਾ ਤਾਂ ਇੱਥੇ ਆਉਂਦਾ ਨਹੀਂ।
ਕੋਈ ਨਾ ਲੱਭ ਲੂੰ, ਜਿਵੇਂ ਮੈਂ ਇੱਥੇ ਲੱਭ ਲਿਆਈ ਫੇਰ ਲੱਭ ਲੂੰ।
ਤੇਰੀ ਮਰਜ਼ੀ ਐ ਸਹੁਰੀਏ, ਮੈਂ ਤਾਂ ਤੇਰੇ ਚੰਗੇ ਗੱਲ ਕਹਿਣਾ। ਤੂੰ
ਚੰਗੀ ਗੱਲ ਕਹਿਣਾ, ਤੇਰੇ ਵਰਗੇ ਛੱਤੀ ਟੱਕਰਦੇ ਨੇ ਮੈਨੂੰ ਐ ਤਾਂ ਜਦੋਂ ਲੱਭਦੀ ਫਿਰਦੀ ਹੁੰਨੀ ਆ ਉਹਨੂੰ ਮੈਂ।
ਓਏ ਕੈਲੇ ਵਰਗੇ ਨਹੀਂ ਮਿਲੇ ਤੈਨੂੰ, ਲੰਡੇ ਚਿੜੇ ਵਰਗੇ ਛੱਤੀ ਮਿਲੇ ਹੋਣਗੇ।
ਹਾਂ ਮੈਂ ਤੈਨੂੰ ਦੱਸਤੀ ਗੱਲ, ਇਹੋ ਜਿਹੀ ਵੱਧ ਘੱਟ ਜੀ ਮੇਰੇ ਕੋਲ ਨਾ ਗੱਲ ਕਰ ਲਈ, ਕਦੇ ਉਹਦੇ ਵਾਲਾ ਗੁੱਸਾ ਤੇਰੇ ਤੇ ਲਾਉਣਾ ਪੈ ਜੇ।
ਚਰਚੇ ਹੁੰਦੇ ਆ, ਚਰਚੇ ਹੁੰਦੇ ਆ ਕੈਲੇ ਦੇ, ਸਮਝ ਗਈ?
ਹਾਂ ਚਰਚੇ ਹੁੰਦੇ, ਚਰਚੇ ਥੋੜਾ ਦੋਨੇ ਭਾਈਆਂ ਦੀ ਹੁੰਦੇ ਨੇ।
ਤੇਰੇ ਵਰਗੀ ਨੂੰ ਖੜੀ ਨੂੰ ਵੇਚ ਜਾਂਦਾ ਕੈਲਾ।
ਬੇ ਮਹਾ ਬਸ ਕਰ, ਟਕਿਆ ਰਹਿ ਟਕਿਆ ਰਹਿ। ਆਹ ਜੇ ਢੂਕਣਾ ਜੇ ਪੈਣ ਲੱਗ ਗਈ ਨਾ, ਗਿਣੇ ਵੀ ਨਹੀਂ ਜਾਣਵੇ ਕਿੰਨੇ ਲੱਗ ਗਏ।
ਢੱਕਣ ਨੂੰ ਮੈਂ ਕਹਿਣਾ ਉਹ ਫਿਰਦਾ ਪੱਗ ਬੰਨੀ ਐ, ਐਨਕਾਂ ਲੱਗੀ ਐ, ਚੰਗੀ ਸੋਟੀ ਫੜੀ ਐ।
ਹਾਂ ਬੇ ਮੇਰਾ ਕਿਉਂ ਦਿਮਾਗ ਖਾਈ ਜਾਂਦਾ, ਮੇਰੀ ਸੁਰਤੀ ਉਹਦੇ ਕੰਨੀ ਪਈ ਹੈ ਵੀ ਕਿੱਧਰ ਨੂੰ ਵਗ ਗਿਆ ਉਹ।
ਓਏ ਚੰਗਾ ਭੁਜੀਆ ਤਾਂ ਨਹੀਂ ਆਉਂਦਾ, ਮਿਰਚ ਖਾ ਲੈ ਫਿਰ।
ਲੈ ਕਿਉਂ ਖਾ ਮਿਰਚ ਚੋਦਾ ਮਿਰਚ ਖਾਣ ਦਾ
ਓਏ ਚਟਨੀ ਰਗੜ ਲੈ, ਰੋਟੀ ਖਾ ਲਾਂਗੇ।
ਨਾ ਤੂੰ ਟਿਚਰੇ ਟਿਚਰਾ ਕਰੀ ਜਾਂਦਾ ਮੈਨੂੰ। ਤੂੰ ਉਦੋਂ ਮੈਂ ਤੈਨੂੰ ਘਰ ਪੁੱਛਿਆ, ਉਦੋਂ ਤੂੰ ਬੈਬਤਾ ਕਰੀ ਗਿਆ।
ਤੇ ਨਹੀਂ ਤਾਂ ਘਰ ਦੱਸਿਆ।
ਤੂੰ ਹੀ ਲੈ ਲੈ ਮਿਰਚ ਮੁਰਚ ਲੈ ਫੜ।
ਓਏ ਤੂੰ ਤਾਂ ਗੁੱਸਾ ਕਰੀ ਜਾਨੀ ਐ। ਓਏ ਹੋਰ ਕੀ ਖਾਏਂਗੀ?
ਮੈਂ ਤਾਂ ਕੁਛ ਨਹੀਂ ਖਾਂਦੀ, ਖਵਾ ਤਾ ਬਸ ਮੈਨੂੰ ਤਾਂ ਜਿਹੜਾ ਕੁਛ ਖਵਾਉਣਾ ਸੀ।
ਲੰਡ ਲੰਡੇ ਵਾਲਾ ਭੁਜੀਆ ਨਹੀਂ ਆਉਂਦਾ।
ਭੁਜੀਆ ਕਿਉਂ ਨਹੀਂ ਆਉਂਦਾ? ਉਹ ਤਾਂ ਆਪ ਵੀ ਹੁਣ ਸ਼ਾਮਲ ਹੋ ਜਾਊਗਾ ਮੇਰੇ ਕੋਲੇ।
ਓਏ ਚੰਗਾ ਤੂੰ ਮੇਰੇ ਨਾਲ ਰਾਇ ਕਰ ਲੈ, ਵਿਚੋਲੇ ਦੀਆਂ ਮਿੰਨਤਾਂ ਮੁੰਨਤਾਂ ਕਰਦਾ ਨਾ ਮੈਂ।
ਮੈਂ ਮਰਨੇ ਚਾਰ ਸਾਲ ਹੋ ਗਏ ਸਾਡਾ ਵਿਆਹ ਹੋਏ ਨੂੰ।
ਹੈਂ, ਚਾਰ ਸਾਲ?
ਹਾਂ ਆਹੋ, ਤਈਓ ਮਗਰ ਮਗਰ ਫਿਰਦੀ ਆ ਉਹਦੇ ਮੈਂ।
ਓਏ ਲੰਡੇ ਨੇ ਤਾਂ ਮੈਨੂੰ ਕਦੇ ਦੱਸੀ ਨਹੀਂ ਵੀ ਚਾਰ ਸਾਲ ਹੋ ਗਏ।
ਐਵੇਂ ਮੇਰਾ ਦਿਮਾਗ ਨਹੀਂ ਭਾਵੇਂ ਜਾਣਾ, ਮੈਂ ਧੁੱਪੇ ਉਹਦੇ ਮਗਰ ਫਿਰੂੰਗੀ।
ਓਏ ਮੈਂ ਪੁੱਛਦਾ ਕੋਈ ਨਹੀਂ, ਫੋਨ ਫਾਨ ਕਰਕੇ ਇੱਥੇ ਆਊਗਾ ਤਾਂ ਹੈਗੀ।
ਮੈਂ ਤਾਂ ਆਪ ਹੀ ਲੱਭਦੀ ਆ ਹੁਣ, ਕੋਈ ਨਾ ਇਹਨੂੰ ਸਮਾਰ ਕੇ ਤਨੇਸਰੀ ਦੇਣੀ ਪਊਗੀ ਹੁਣ।
ਓਏ ਕੰਜਰ ਦਿਆ ਹੋਰ ਹੀ ਕੰਮ ਹੋ। ਓਏ ਲੰਡਿਆ, ਓਏ ਮੈਂ ਤਾਂ ਸੋਚੀ ਨਹੀਂ ਸੀਗਾ ਤੇਰੇ ਬਾਰੇ, ਇਕੱਠੇ ਰੋਟੀ ਖਾਂਦੇ ਇਕੱਠੇ ਪੈਂਦੇ ਹੋਏ। ਚਾਰ ਸਾਲ ਹੋ ਗਏ ਲੰਡਿਆ ਵਿਆਹ ਕਰਵਾਏ ਨੂੰ, ਕੈਲੇ ਨੂੰ ਅੱਜ ਤੱਕ ਤੂੰ ਪਿਣਖ ਨਹੀਂ ਲੱਗਣ ਦਿੱਤੀ। ਕੈਲਿਆ ਓਏ ਭਾਈਆਂ ਨੂੰ ਭਾਈ ਚਾਰੀ ਜਾਂਦੇ ਅੱਜ ਕੱਲ੍ਹ।
ਚਾਰ ਸਾਲ ਗੱਡੀ ਕਿਹੜੀ ਲੈਤੀ ਐ, ਇਸੇ ਨਾਲ ਹੀ ਕਰੇਵਾ ਕਰੂਵਾ ਭਰਾਇਆ ਹੂੰ ਕਹਿ ਲਿਆ। ਹੁਣ ਕੀ ਬਣਦਾ? ਹੁਣ ਤਾਂ ਮਿਰਚ ਸਿਰ ਤੇ ਟੰਗ ਲੈ, ਜਿਹੜਾ ਲੰਡੇ ਨੇ ਕਰਤੀ। ਖੇਤ ਪਏ ਰੋਜ਼ ਨਾ ਨਹੀਂ ਹੁੰਦੀ। ਓਏ ਲੰਡਿਆ, ਇੰਨਾ ਪਿਆਰ ਤਾਂ ਕਦੇ ਮੈਂ ਕਰਿਆ ਨਹੀਂ ਕਿਸੇ ਨੂੰ ਜਿੰਨਾ ਤੈਨੂੰ ਕਰਿਆ ਸੀ। ਤੂੰ ਖੇਹ 'ਚ ਪਾਤੀ ਚਾਰ ਸਾਲਾਂ ਦਾ ਵਿਆਹ ਕਰਾ ਕੇ।
ਆਉਣੀ ਆ ਬਹਿ ਜਾਣੇ ਕੋਲੇ।
ਓਏ ਸਹੁਰੀਏ, ਕਿੱਧਰ ਤੁਰ ਪਈ?
ਬੇ ਮੈਂ ਤਾਂ ਜੈਲੇ ਕੋਲੇ ਜਾ ਕੇ ਆਉਣੀ ਆ। ਉਹ
ਓਏ ਜੈਲੇ ਕੋਲੇ ਕੀ ਹੈਗਾ?
ਬੇ ਉਹਨੂੰ ਪੁੱਛਦੀ ਆ ਜਾ ਕੇ ਵੀ ਲੰਡਾ ਚਿੜਾ ਦੱਸ ਦੇ ਮੈਨੂੰ ਕਿੱਥੇ ਆ, ਤੈਨੂੰ ਪਤਾ ਸਭ।
ਓਏ ਲੰਡਾ ਦਾ ਹੁਣ ਲੈ ਗਿਆ ਅਸਮਾਨਾਂ 'ਚ ਉਡਾਰੀਆਂ, ਹੁਣ ਨਹੀਂ ਇੱਥੇ ਆਉਂਦਾ।
ਬੇ ਆਏ ਕਿਵੇਂ ਦਾ ਤੇ ਆਏ ਨੀ ਕਿਵੇਂ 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 ਨਹੀਂ ਇੱਥੇ ਹੁੰਦਾ? ਜਿਵੇਂ ਮੈਂ ਇੱਥੇ ਲੱਭ ਲਿਆ ਉਵੇਂ ਮੈਂ ਕਿਤੇ ਹੋਰ ਲੱਭ ਲੂੰਗੀ ਜਾ ਕੇ ਉਹਨੂੰ।
ਕਿੰਨਾ ਮਰਜੀ ਜੈਲੇ ਕੋਲੇ ਤੁਰੀ ਫਿਰ, ਜੈਲੇ ਨੇ ਕਿਹੜਾ ਤੈਨੂੰ ਕੋਈ ਰਾਹ ਪਾਉਣੀ ਹੈ ਗੱਲ?
ਮੈਨੂੰ ਪਤਾ ਹੀ ਆ, ਹੈਗਾ ਤਾਂ ਉਹ ਪਿੰਡ 'ਚ ਹੀ ਆ, ਪਰ ਮੈਂ ਇੱਥੋਂ ਲੁਕਦਾ ਫਿਰਦਾ। ਬਹਿ
ਲੋਕਾਂ ਨੂੰ ਕਿਹੜਾ ਕੋਈ ਕਤਲ ਕਰਤਾ ਉਹਨੇ?
ਕਤਲ ਹੀ ਕਰਤਾ ਜਿਹੜਾ ਭੱਜਿਆ ਫਿਰਦਾ ਉਹ। ਲੈ ਬਹਿ ਜਾਣਾ, ਇੰਨਾ ਤਾਂ ਕੋਈ ਊਈਂ ਤੀਵੀਂ ਤੋਂ ਡਰਦਾ ਜਿੰਨਾ ਉਹ ਡਰਦਾ ਮੈਥੋਂ।
ਚੰਗਾ ਭਾਲ ਲੈ ਭਾਈ ਜੇ ਇੱਥੇ ਆਉਂਦਾ ਤੈਨੂੰ, ਜੈਲੇ ਹੀ ਨਹੀਂ ਥਿਆਉਣਾ ਪਹਿਲੀ ਗੱਲ ਤਾਂ।
ਤੇ ਹੋਣਾ ਕਿਉਂ ਨਹੀਂ, ਮੈਂ ਤਾਂ ਪਤਾਲ ਚੋਂ ਕੱਢ ਲਿਆ ਉਹਨੂੰ।
ਚੰਗਾ, ਪਤਾਲ ਚ ਕੱਢਣ ਵਾਲੇ ਤਾਂ ਮਰ ਗਏ ਜੈਲੇ ਨੂੰ।
ਹਾਂ ਬਈ ਮੈਨੂੰ ਲੱਗਦਾ ਤੇਰਾ ਪੂਰਾ ਪੂਰਾ ਹੱਥ ਆ ਉਹਦੇ ਚ ਵੀ ਭਜਾਉਣ ਚ।
ਓਏ ਮੈਂ ਤਾਂ ਊਂ ਗੱਲ ਕਰਦਾ ਸਵੈ ਕੀ ਸੌਰੀਏ, ਮੇਰੇ ਤੇ ਕਾਹਨੂੰ ਮੇਰੇ ਤੇ ਕਾਹਨੂੰ ਬਲੇਮ ਲਾਈ ਨਹੀਂ ਹੈ?
ਹਾਂ, ਆਏ ਕਿਵੇਂ ਕਹਿਣਾ, ਬਲੈਮ ਲਾਈ ਜਾਨੀ ਆ। ਪਰ ਤੂੰ ਨਾਲ ਮੇਰਾ ਤੂੰ ਮੂਹਰੋਂ ਕੋਈ ਰਸਤਾ ਘੇਰਦਾ ਬਹਿ ਜਾਣਾ, ਪਹਿਲੇ ਨਹੀਂ ਕੰਮ ਬਣਦਾ ਮੇਰਾ ਤਾਂ ਕੋਈ।
ਕਹੂੰ ਮੈਂ ਕੀ ਤੇਰਾ ਰਾਹ ਕੱਟਦਾ?
ਜਿੱਧਰ ਜਾਨੀ ਆ।
ਮੇਰਾ ਘਰ ਮੇਰਾ ਦਰ।
ਹਾਂ, ਰਾਹ ਹੀ ਕੱਟ ਦਾਂਗੇ। ਜਦੋਂ ਤੂੰ ਮੈਨੂੰ ਕਿਉਂ ਬੋਲ ਮਾਰਿਆ, ਮੈਂ ਸਿੱਧੀ ਲੰਘ ਜਾਂਦੀ ਆਪਦਾ।
ਬੋਲ ਮਾਰਨ ਨੂੰ ਕਿਹੜਾ ਤੇਰੀ ਸਰਕਾਰੀ ਬੱਸ ਟੱਪਦੀ ਹੈ? ਆਧਾਰ ਕਾਰਡ ਤੇ ਜਾਂਦੀ ਹੈ, ਮੌਜਾਂ ਨਾਲ ਝੂਟੇ ਲੈਂਦੀ ਫਿਰਦੀ ਹੈ, ਕਦੇ ਉਧਰ ਬਾਗੀ।
ਸਰਕਾਰੀ ਬੱਸ ਟੱਪਦੀ ਆ।
ਤੇਰਾ ਕਿਹੜਾ ਕਿਰਾਇਆ ਲੱਗਦਾ ਹੈ? ਆਧਾਰ ਕਾਰਡ ਤੇ ਹੀ ਜਾਣਾ ਹੈ। ਚੱਕਦੀਆਂ ਝੋਲਾ ਉਧਰ ਵੱਜਦੀ ਹੈ ਜੈਲੇ ਕੋਲੇ, ਚੱਕਦੀਆਂ ਝੋਲਾ ਜੈਲੇ ਆ ਲੰਡੇ ਕੋਲੇ ਆ ਜਾਂਦੀ ਹੈ। ਇਹ ਕਿਰਾਇਆ ਕਾਹਦਾ ਮਾਫ ਕਰਿਆ ਹੈ? ਭਜਾਉਣ ਵਾਲੀਆਂ ਗੱਲਾਂ ਤਾਂ ਆਪ ਹੀ ਕਰਦੀ ਹੈ ਸਰਕਾਰ।
ਕੋਲੇ ਜਾ ਕੇ ਆਵਾਂ ਭੈਣ ਦੇ ਖਸਮ ਕੋਲੇ, ਜੈਲੇ ਕੋਲੇ। ਉਹਨੂੰ ਤਾਂ ਲਾਂਭਾ ਤਾਂ ਦੇਵਾਂ ਵੀ ਚੰਗਾ ਸੰਧਾਰਾ ਟਕਰਾਇਆ ਬਹਿ ਜਾਣਾ ਮੈਨੂੰ। ਇਹ ਤਾਂ ਮੈਂ ਕਰਕੇ ਆਉਣੀ ਸਿੱਧੀ ਪਤਲੀ, ਇਹ ਤਾਂ ਇਹ ਤਾਂ ਮੈਂ ਕਰਾਉਣੀ ਆ ਵਿਚੋਲ ਗਈਆਂ, ਇਹ ਤਾਂ ਮੈਂ ਪੱਟ ਕੇ ਆਉਣੇ ਬੂਦੇ ਬਹਿ ਜਾਣ ਦੇ। ਮੈਂ ਘਰੀਆਂ ਜੈਲਿਆ
ਆਹਾ ਹਾ, ਅੱਜ ਤਾਂ ਤੇਲ ਤੂਲ ਢਾਲਣਾ ਸੀਗਾ, ਕੋਈ ਫੁੱਲ ਫੁੱਲ ਲਿਆਉਣੇ ਸੀ, ਪਹਿਲਾਂ ਤਾਂ ਫੋਨ ਤਾਂ ਕਰਦਾ ਦੀ।
ਤੇਲ ਤਾਂ ਫੋਨ ਤੈਨੂੰ ਕਰਨਾ ਸੀ, ਇੱਥੇ ਬਹਿ ਮੇਰੇ ਸਾਹਮਣੇ।
ਆ ਲਓ ਜੀ, ਤੇਰੇ ਜਮਾਂ ਕੋਲੀ ਵਜਣਾ।
ਹਾਂ ਨਾ ਮਰਨਿਆ, ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਕਹੇ ਜਿਹਾ ਸੰਧਾਰਾ ਟਕਰਾਇਆ ਵਾ ਮੈਨੂੰ।
ਹਾਂ, ਆਉਣ ਸਾਰੀ ਗਾਲਾਂ ਦੇਣ ਲੱਗੀ, ਪਹਿਲਾਂ ਕੋਈ ਪਿਆਰ ਦੀ ਗੱਲ ਤਾਂ ਕਰ ਲਾ।
ਚੋਦਾ ਪਿਆਰਾ ਦਾ ਗੱਲ ਦਾ।
ਦੇਖ ਬੋਲਦੀ ਕਿਵੇਂ ਆ ਓਏ।
ਹਾਂ ਨਾ ਕਿੱਥੋਂ ਟਕਰਾਇਆ ਸੀ ਸੰਧਾਰਾ ਮੈਨੂੰ ਬਹਿ ਜਾਣਾ। ਮੈਂ ਪਹਿਲਾਂ ਮਸਾਂ ਲੱਭਿਆ ਦਸ ਦਿਨਾਂ ਬਾਅਦ। ਹਾਂ, ਅੱਜ ਫੇਰ ਚਤੜੀ ਅੱਡੀਆਂ ਲਾ ਕੇ ਪਤਾ ਨਹੀਂ ਕਿੱਧਰ ਵਗ ਗਿਆ।
ਹੈਂ, ਫੇਰ ਉੱਡ ਗਿਆ ਉਹ ਲੰਡਾ ਜਿਹੜਾ ਦਾ।
ਹਾਂ
ਫਿਰ ਤੈਨੂੰ ਪਤਾ ਕਦੇ ਕਿਸੇ ਦੇ ਕੋਠੇ ਤੇ, ਕਦੇ ਕਿਸੇ ਦੇ ਕੋਠੇ ਤੇ।
ਬੇ ਤੈਨੂੰ ਤਾਂ ਪਤਾ ਸੀ ਰੁੱਟ ਜਾਣਾ ਲੁੱਟ ਪੈਣਿਆ ਵੀ ਇਹਦੀ ਇਹੋ ਜਿਹੀ ਕਰਤੂਤ ਆ, ਤੂੰ ਮੇਰੇ ਮਗਰ ਕਿਉਂ ਲਾਇਆ ਇਹ?
ਨਹੀਂ, ਤੇਰੇ ਮਾਂਗਰ ਤਾਂ ਮੈਂ ਕੇਰਾਂ ਤੈਨੂੰ ਉਹ ਕਰਨਾ ਸੀ।
ਤੁਹਾਡਾ ਸਾਂਢਾ ਗਾਂਢਾ ਕਰਾਤਾ ਸੀ, ਫਿਰ ਹੁਣ ਮੈਂ ਸਾਰੀ ਉਮਰ ਦਾ ਜਿੰਮਾ ਤਾਂ ਨਹੀਂ ਲੈਤਾ।
ਸਾਂਡਾ ਗਾਣਾ ਕਰਾਤਾ ਸੀ। ਨਾ ਤੂੰ ਤਾਂ ਕਹਿੰਦਾ ਤੂੰ ਗੱਡੀਆਂ ਚੱਲਦੀਆਂ ਨੇ, ਕਿਹੜੀਆਂ ਨੀ ਗੱਡੀਆਂ ਚੱਲਦੀ?
ਚੱਲਦੀਆਂ ਗੱਡੀਆਂ ਉਹ ਘਰੇ ਨਹੀਂ ਲਿਆਂਦੀਆਂ ਹੋਣੀਆਂ, ਬਾਹਰਲੇ ਬਾਗਲ 'ਚ ਹੀ ਖੜੀਆਂ ਹੋਣੀਆਂ।
ਕਿਹੜੇ ਤੱਕ ਚੱਲ?
ਤੈਨੂੰ ਅਜੇ ਸਾਰਾ ਕੁਝ ਦਿਖਾਈ ਨਹੀਂ ਬਾਗਲ ਬੁਗਲੋ ਨੇ।
ਹਜੇ ਬਾਹਰਲੇ ਬਾਗਲ ਵੀ ਹਜੇ ਅੱਡ ਰਹਿੰਦੇ ਨੇ।
ਉਹ ਤਾਂ ਬਾਵਾ ਦੂਰ ਨਾ, ਉਹ ਤਾਂ ਡੱਬ ਵਾਲੀ ਦੇ ਲਵੇ ਪੈਂਦੇ ਨਾ, ਉੱਥੇ ਨੌਰੇ ਬਣੇ ਹੋਏ ਆ।
ਬਈ ਮੈਂ ਮੇਰੀ ਗੱਲ ਸੁਣ, ਮੇਰੀ ਬੇ ਮੇਰੀ ਗੱਲ ਸੁਣ ਲੈ ਮਰਨਿਆ, ਉਹਨੂੰ ਹੁਣ ਮੈਂ ਪਹਿਲਾਂ ਮਸਾ ਲੱਭਿਆ ਸੀ, ਅੱਜ ਫੇਰ ਟੱਪ ਗਿਆ।
ਹਾਂ,
ਚਾਹੇ ਤਾਂ ਮੈਨੂੰ ਲੱਭ ਕੇ ਲਿਆ ਦੇ, ਨਹੀਂ ਤੇਰੀ ਖੈਰ ਨਹੀਂ ਬਸ।
ਕਿਉਂ, ਮੈਨੂੰ ਕੀ ਕਰ ਦੇਂਗੀ ਫਿਰ? ਖੈਰ
ਤੈਨੂੰ ਕਰ ਦੂੰ ਮੈਂ ਜਿਹੜਾ ਕੁਛ ਨਾ ਕਰਨਾ ਹੋਇਆ, ਤੂੰ ਹਜੇ ਦੇਖਿਆ ਹੀ ਨਹੀਂ ਫਿਰ ਮੈਨੂੰ।
ਉਹ ਫਿਰ ਮੇਰੇ ਨਾਲ ਬਈ ਜੀ ਕਿਤੇ
ਹਾਂ, ਚੌਦਾਂ ਨੰਬਰ ਹੈ, ਤੇਰੇ ਨਾਲ ਕਿਉਂ ਬਹਿ ਜਾ?
ਹੋਰ ਹੁਣ ਮੈਨੂੰ ਤਾਂ ਲੱਗਦਾ ਸੱਕ ਜਾ, ਜੇ ਲੰਡਾ ਜਿਹੜਾ ਭੱਜ ਗਿਆ ਫਿਰ ਕਿਤੇ ਮੇਰੀ।
ਹਾਂ, ਲੰਡਾ ਮੇਰਾ, ਮੈਂ ਲੰਡੇ ਦੀ, ਉਹਦੇ ਬਿਨਾ ਮੈਂ ਨਹੀਂ ਕਿਸੇ ਬਾਰੇ ਸੋਚਦੀ ਹੋਰ ਬੰਦੇ ਬਾਰੇ।
ਹਾਂ, ਤੇ ਨਾਲੇ ਮੇਰੇ ਕੋਲੇ ਭੱਜੀ ਆਈਆਂ, ਫਿਰ ਉਹਨੂੰ ਰੱਖ ਲਾਂਦੀ ਘਰੇ।
ਚੋਦਾ ਮੇਰੇ ਬੈਠਣ ਦਾ। ਵੇ ਮੈਂ ਤਾਂ ਲਾਂਭਾ ਦੇਣ ਆਈ ਆਂ।
ਅੱਛਾ, ਲਾਂਬਾ ਲੈਣ ਆਈਆਂ।
ਹਾਂ, ਲਾਂਭਾ ਦੇਣ ਆਈ ਆਂ ਤੈਨੂੰ।
ਮੈਨੂੰ ਤਾਂ ਲੱਗਦਾ ਲਾਂਬਾ ਲੈਣ ਆਈਆਂ ਮੈਥੋਂ।
ਹਾਂ
ਮੇਰਾ ਤਾਂ ਜਾਰੀ ਗਮਾਤਾ ਤਾਂ ਫਿਰ ਮੈਂ ਲਾਂਬਾ ਤੈਨੂੰ ਦੇ ਉਲਟਿਆ।
ਵੇ
ਗੱਲ ਸੁਣ ਮੇਰੀ, ਲੰਡਾ ਜਿਹੜਾ ਨਹੀਂ ਹੁਣ ਤੇਰੇ ਹੱਥਾਂ ਦਾ, ਤੇ ਤੂੰ ਫਿੱਟ ਨਹੀਂ ਬੈਠੀ ਜੀ, ਉਹ ਤਾਂ ਕੋਈ ਹੋਰ ਭਾਲੂ ਆ।
ਹਾਂ
ਤੇ ਇੱਕ ਕੈਲਾ ਆਇਆ ਸੀ, ਉਹ ਮੈਨੂੰ ਕਹਿੰਦਾ ਕਹਿੰਦਾ ਮੇਰੀ ਉਹਦੇ ਨਾਲ ਗਿੱਟ ਮਿੱਟ ਜੀ ਹੋ ਰਹੀ ਆ ਤੇਰੇ ਨਾਲ।
ਹਾਂ। ਬੇ ਬੇ ਮਰਨਿਆ, ਆ ਵਿਚੋਲਗੀਆਂ ਦਾ ਖਹਿੜਾ ਛੱਡ ਦੇ। ਮੈਨੂੰ ਪਤਾ ਜਿਹੜੇ ਕੰਮ ਉਹ ਆਇਆ ਸੀ, ਉਹਨੂੰ ਮੈਂ ਤਲਾਂ ਦੀ ਪੁਲੀ ਵਾਂਗੂ ਝਾੜ ਕੇ ਆਈ ਸੀ।
ਹੂੰ,
ਹੈਂ, ਤੈਨੂੰ ਐਂ ਤਾਂ ਸ਼ਰਮ ਆਉਂਦੀ ਨਹੀਂ ਵੀ ਪਹਿਲਾਂ ਜਿਹੜਾ ਮੈਂ ਸੰਧਾਰਾ ਇਹਨੂੰ ਸਮਾਇਆ ਸੀ ਉਹ ਤਾਂ ਇਹਨੂੰ ਪਾਰ ਲਾ ਗਿਆ, ਜਿਹੜਾ ਮੈਨੂੰ ਕੈਲਾ ਪਾਰ ਲਾਊ ਹੁਣ।
ਅੱਛਾ, ਉਹਦੇ ਫਿੱਟ ਨਹੀਂ ਬੈਠੀ ਤੂੰ।
ਫਿੱਟ ਨਹੀਂ ਬੈਠੀ, ਫਿੱਟ ਬੈਠ ਨੂੰ ਕੀ ਪੈ ਜਾਣੇ।
ਮੈਨੂੰ ਫੋਨ ਕਰਿਆ ਸੀ ਉਹਨੇ, ਕਹਿੰਦਾ ਇੱਕ ਤਾਂ ਮੋਟੀ ਜੀ ਆ, ਇਹਦਾ ਮੇਰੇ ਹਿਸਾਬ ਜੇ ਚ ਨਹੀਂ ਆਉਂਦੀ ਗੱਲ।
ਹਾਂ ਨੇ, ਜੇ ਇਹ ਗੱਲ ਆ ਫਿਰ ਮੇਰੇ ਮੂੰਹ ਤੇ ਕਹੇਗਾ ਬੈਠ ਕੇ।
ਕਹਿੰਦਾ ਇੱਕ ਲੜਦੀ ਵਾਲਾ, ਇੱਕ ਭੁੰਨਣਿਆ ਵੱਢਣਿਆ, ਕਹਿੰਦਾ ਮੈਨੂੰ ਹਰਕ ਚੜ ਜਾਂਦਾ।
ਇਹ ਤਾਂ ਫਿਰ ਮੈਂ ਆਈ ਆਖੂ, ਆਈ ਨਹੀਂ ਬੰਦੇ ਲੋਟ ਆਉਂਦੇ ਫਿਰ।
ਕਹਿੰਦੀ ਆ- ਕਹਿੰਦਾ ਫਿਰ ਮੈਂ ਤਾਂ ਘਰੋਂ ਵਗ ਜਾਣਾ, ਕਹਿੰਦਾ ਕਿਰਾਂ ਮੈਂ ਤਾਂ ਹੋਰ ਵਿਆਹ ਕਰਾਊਂ ਕਹਿੰਦਾ।
ਮੈਂ ਉਹਨੂੰ ਹੋਰ ਵਿਆਹ ਹੋਣਗੇ ਹਜੇ ਹੋਰ।
ਓਏ ਕੋਈ ਨਹੀਂ, ਮੈਂ ਤੈਨੂੰ ਕੈਲੇ ਦੇ ਬਾਅਦ, ਤੂੰ ਹਰਖੀ ਕਿ ਫਿਰਦੀ ਆ, ਇਹ ਕੀ ਕੀ ਗੱਲ ਹੈ?
ਬੇ ਮੈਂ ਬੇ ਮਰਨੇ ਤਾਂ ਤੂੰ ਆਪਦਾ ਘਰ ਤਾਂ ਬੰਨਿਆ ਨਹੀਂ ਜਾਂਦਾ ਵੇ।
ਓਏ ਆਤਰੋ ਚਾਤਰੋ ਟਾਇ ਟੂਬ ਬਾਦਲਦੀ ਰਹਿੰਦੀ ਸੀ, ਤੂੰ ਟਾਇ ਟੂਬ ਬਾਦਲ ਦਿਆ ਕਰ, ਕੁਛ ਨਹੀਂ ਹੁੰਦਾ।
ਬੇ ਮੇਰੀ ਗੱਲ ਸੁਣ ਲੈ, ਤੂੰ ਆਪਦਾ ਤਾਂ ਘਰ ਵਸਾਲਾ ਵਾ, ਜਿਹੜਾ ਆਪ ਤਾਂ ਤੂੰ ਛੜਾ ਤੁਰਿਆ ਫਿਰਦਾ, ਲੋਕਾਂ ਦੇ ਤੂੰ ਘਰ ਵਸਾਉਣਾ।
ਓਏ ਮੈਂ ਕਾਹਦਾ ਸੜਿਆ? ਮੇਰੇ ਇੱਕ ਇੱਕ ਇੱਧਰ ਬਹਿੰਦੀ ਆ ਕੇ, ਇੱਕ ਇੱਧਰ ਬਹਿੰਦੀ ਆ, ਮੇਰੇ ਤਾਂ ਪੈਂਦੀ ਸਰਾਣੀ ਬਹਿੰਦੀਆਂ ਨਾ।
ਹੋਰ ਤੇ ਤਾਂ ਮੇਲਾ ਲੱਗਿਆ ਪਿਆ ਸੀ, ਮੈਂ ਤਾਂ ਹੁਣ ਆਈ।
ਆ ਤੂੰ ਨਹੀਂ ਬੈਠੀ ਆਪ ਖੁਦ
ਮੈਂ ਤਾਂ ਲਾਂਭਾ ਦੇਣ ਆਈ ਆ, ਮੈਂ ਕੀ ਬੈਠਣਾ ਹੀ ਆ ਤੇਰੇ ਕੋਲੇ ਬਹਿ ਜਾਣਾ।
ਲਾਂਬਾ ਭਾਵੇਂ ਕਿਵੇਂ ਆ ਗਈ? ਮੈਨੂੰ ਤਾਂ ਭਾਵੇਂ ਆ ਗਈ ਗਾਲਾਂ ਦੇਣ ਆ ਜੇ, ਮੇਰੇ ਕਿੱਥੇ ਬਹਿ ਕੇ ਬਈ ਗਾਲਾਂ ਦੇਊਗੀ, ਕਿੱਧਰ ਬਹਿ ਕੇ, ਮੈਨੂੰ ਇੰਨੇ ਨੇ ਪਿਆਰ ਹੋ ਜਾਂਦਾ।
ਹਾਂ, ਬਸ ਤੈਨੂੰ ਭਾੜਾ ਪਿਆ ਹੋਇਆ ਤੀਵੀਆਂ ਦਾ, ਭਾਈ ਤੇਰੇ ਕੋਲ ਚਾਰ ਥਪੇੜੇ ਹੀ ਮਾਰ ਜੇ ਖਿੱਚ ਕੇ।
ਹਾਂ, ਮੇਰੇ ਕੋਲੇ ਤਾਂ ਬਾਲੀਆਂ ਆਉਂਦੀਆਂ ਤੈਨੂੰ,
ਹਾਂ, ਨਾ ਆ ਗਲਾਸਾ ਕਾਹਦੇ ਵਾਸਤੇ ਚੱਕੀ ਬੈਠਾ?
ਏਸੇ ਤੋਂ ਡਰਦੀਆਂ ਆਉਂਦੀਆਂ। ਮੁੱਲ ਤਾਂ ਸਾਰਾ ਏਸੇ ਦਾ ਹੀ ਮੁੱਲ।
ਕੋਈ ਐਸੇ ਨਾਲ ਹੀ ਟੋਟ ਕੋਈ ਐਸੇ ਨਾਲ ਹੀ ਤੇ ਟੋਟੇ ਟੋਟੇ ਕਰਕੇ ਪਾ ਕੇ ਨਾ ਬੋਰੀ ਚ ਇੱਥੇ ਹੀ ਦੱਬ ਜੂਗਾ ਜਾਣੇ।
ਬੁੜੀ ਬੁੜੀ ਨਹੀਂ ਮੇਰੇ ਟੋਟੇ ਕਰ ਸਕਦੀ, ਕਿਦਾ ਦਿਖਾ ਦੇਣਾ ਨਾ ਗੰਡਾਸਾ, ਲੱਤਾਂ ਥਰਨ ਥਰਨ ਕੰਮਾਂ ਲੱਗ ਜਾਂਦੀ।
ਅੱਛਾ, ਬੁੜੀ ਨੂੰ ਟੋਟੇ ਕਰ ਸਕਦੀ?
ਹਾਂ,
ਲੈ ਮੈਂ ਮਾਰਾ ਖਿੱਚ ਕੇ ਤੇਰੇ।
ਲੈ ਮਾਰ, ਤਾਕਤ ਕੀ ਮਾਰ, ਇਹ ਗੰਡਾਸਾ ਮੇਰੇ ਜੇ ਨਾ ਦੱਬ ਕੇ ਦੱਬ ਕੇ ਵੀ ਮਾਰੇਂਗੀ ਨਾ, ਮੇਰੇ ਸਿਰ 'ਚ ਚੁੱਭਦੇ ਹੀ ਨਹੀਂ ਇਹ।
ਹਾਂ, ਹੁਣ ਕੇ ਮੈਂ ਮੈਂ ਹੁਣ ਕਿਵੇਂ ਕਰਨ ਲੱਗ ਗਿਆ? ਨਾ ਹੁਣ ਕਿਵੇਂ ਕਰਨ ਲੱਗ ਗਿਆ? ਹੁਣ ਲਿਪ ਲਿਪ ਕਿਵੇਂ ਕਰਨ ਲੱਗ ਗਿਆ?
ਇਹ ਤਾਂ ਮੈਂ ਤੈਨੂੰ ਆਖਿਆ ਮੈਂ ਮਾਰ
ਤੈਨੂੰ ਆਏ ਸੀ ਤੇ ਤੈਨੂੰ ਆਈ ਸੀ ਵੀ ਆਏ ਨਹੀਂ ਪਤਾ ਕਿਹੜੇ ਵੇਲੇ ਚੰਡੀ ਦਾ ਰੂਪ ਲੈ ਲੈ ਧਰਦੇ ਗਲ ਚ।
ਮਾਰ, ਮੇਰੇ ਵੱਜਦੇ ਹੀ ਨਹੀਂ, ਮੈਂਤਰੀ ਚ ਹੈ
ਹਾਂ, ਅੱਛਾ ਬੈ ਮੰਤਰ ਕਦੇ ਪੁੱਠਾ ਮਾਰੂ
ਕਾਇ ਮਾਰੀ। ਓਏ ਗੱਲ ਨਹੀਂ ਵੱਡੀ ਦਾ ਮੇਰਾ ਕੰਨੇ ਮਾਰੀ ਚੱਲ ਲੈ ਸ਼ਰਤ ਲਾ ਲਾ।
ਇਹਦੇ ਨਾਲ, ਪੱਕੀ ਗੱਲ ਹੈ?
ਹਾਂ, ਮੈਂਤਰੀ ਚ ਆਇਆ
ਚੱਲ ਲੰਡੇ ਨੂੰ ਤਾਂ ਫੇਰ ਹੀ ਭਾਲੂ, ਤੂੰ ਪਹਿਲਾਂ ਸ਼ਰਤ ਲਾ ਮੇਰੇ ਨਾਲ, ਮੈਂ ਇੱਕ ਮਾਰੀ ਤੇਰੇ ਗਲ ਚ।
ਲਾ ਲੱਗੀ ਨਾ ਲੈ ਲੱਗੀ ਦਾਦਾ ਦੀ ਲੱਗੀ ਤਰਦੇ ਤਰਦੇ ਮਾਰ ਦੀ ਬੜਾ।
ਲੱਗੀ ਕੀ ਲਾ ਬਈ, ਦਸ ਦਸ ਹਜ਼ਾਰ ਦੀ ਲੱਗੀ ਸ਼ਰਤ। ਧਰਦਾ ਫਿਰ ਹੈ ਮੈਂ ਧਰ ਬਸ ਵੇ ਬਸ, ਤੂੰ ਤਾਂ ਐ ਭਾਲਦਾ ਵੀ ਇਹ ਮੇਰੇ ਮਾਰੇ, ਇਹ ਬਹਿ ਜੇਲ੍ਹ ਚ, ਮੇਰਾ ਲੰਡਾ ਤਾਂ ਮੇਰੇ ਬਿਨਾਂ ਇੱਕ ਮਿੰਟ ਨਹੀਂ ਰਹਿੰਦਾ। ਤੇਰੀਆਂ ਗੱਲਾਂ 'ਚ ਨਹੀਂ ਮੈਂ ਆਉਂਦੀ, ਜਿਹੜੇ ਤੂੰ ਗੱਲਾਂ ਕਰਦਾ ਕਿ ਲੰਡਾ ਦਾ ਹੋਰ ਵਿਆਹ ਕਰਵਾਊਗਾ, ਤੇਰੇ ਨਾਲ ਤਾਂ ਉਹਦਾ ਮਨ ਨਹੀਂ ਮਿਲਦਾ।
ਇਹ ਮੇਰਾ ਦਿਲ ਗਾ, ਮੇਰਾ ਦਿਲ ਹੈ।
ਹਾਂ,
ਹਾਂ, ਕਿਹੜਾ ਗੰਡਾਸਾ ਕਹਿੰਦੇ ਲੋਕਾਂ ਦੇ ਬਾਅਦ ਗੰਡਾਸਾ, ਇਹ ਮੇਰੇ ਬਾਅਦ ਮੇਰਾ ਦਿਲ ਆ ਹੈ।
ਮੇਰੀ ਗੱਲ ਸੁਣ,
ਬਾਬੇ ਨੇ ਨਾ ਕਿਸੇ ਨੇ ਮੰਤਰ ਕਰਕੇ ਦਿੱਤਾ ਸੰਤਾਂ ਨੇ।
ਮੇਰੀ ਗੱਲ ਸੁਣ, ਮੈਂ ਤਾਂ ਤੜਕੇ ਦੀ ਫਿਰਦੀ ਹੈਗੀ, ਪਹਿਲਾਂ ਉਹਦੇ ਕੋਲੇ ਆਈ ਸੀਗੀ ਭਾਖਦੀ ਪਕਾਉਂਦੀ, ਉਹ ਵੀ ਹੁਣ ਵਗ ਗਿਆ ਉੱਥੋਂ, ਤੇ ਮੈਨੂੰ ਤਾਂ ਲੰਡਾ ਚੜਾ ਭਾਲ ਕੇ ਦੇ ਦੇ, ਮੈਂ ਕੁਛ ਨਹੀਂ ਜਾਣਦੀ ਹੋਰ।
ਹੂੰ ਓਏ ਲੰਡੇ ਚੜੇ ਤੋਂ ਕੀ ਕਰਾਉਣਾ, ਅੱਜ ਮੈਂ ਤੈਨੂੰ ਕੈਲੇ ਦਾ ਹੀ ਬਾਹ ਦੂੰਗਾ ਠਾਂਡਾ ਗਾਂਡਾ ਕਰਕੇ।
ਮੇਰਾ ਫੋਨ ਨਹੀਂ ਚੱਕਦਾ, ਮੇਰਾ ਫੋਨ ਨਹੀਂ ਚੱਕਦਾ, ਫੋਨ ਲਾਇਆ ਸੀ, ਫੋਨ ਲਾ ਕੇ ਉਹਦੇ ਨਾਲ ਗੱਲ ਕਰ।
ਨਹੀਂ ਕੈਲਾ ਖਾਸਾ ਕੁਛ ਪਾ ਦੂ ਤੇਰੇ ਕੰਨਾਂ ਕੁੰਨਾਂ 'ਚ।
ਮੈਂ ਬਸ ਤੂੰ ਤਾਂ ਖਾ ਰੱਖੇ ਮਰਨਿਆ, ਕੈਪਸੂਲ ਖਾ ਰੱਖੇ ਹੋਣੇ ਪੰਜ ਸੱਤ ਚੋਤਾ ਭੁੱਕੀ ਦਾ।
ਮੈਂ ਤਾਂ ਭੁੱਕੀ ਖਾਦੀ ਆ, ਭੁੱਕੀ ਫੀਮ ਆਏ ਖਾਨਾ ਡੋਡੇ ਲਵੀ। ਅੱਜ ਕੈਲੇ ਮੰਨਿਓ ਪਾ ਲਾਂਗੇ ਛਾਂਪਾਂ ਛੂੰਪਾਂ ਹੱਥਾਂ 'ਚ, ਕੜਾ ਕੁੜਾ ਪਾ ਦੂਗਾ।